preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ।
ਮੱਕੀ ਦੇ ਆਟੇ ਦੇ ਬਾਫਲੇ। ਇਹਨੂੰ ਤੁਸੀਂ ਸੂਜੀ ਦੇ ਵਿੱਚ, ਮੈਦੇ ਦੇ ਵਿੱਚ, ਕਿਸੇ ਨਾਲ ਵੀ ਬਣਾ ਸਕਦੇ ਹੋ, ਪਰ ਮੱਕੀ ਦਾ ਆਟਾ ਸਰਦੀਆਂ 'ਚ ਹੀ ਆਉਂਦਾ ਹੈ ਤੇ ਇਹ ਰਾਜਸਥਾਨ ਦੀ ਤੇ ਵੀ ਚਲੇ ਜਾਓ ਨਾ, ਇਹ ਤੁਹਾਨੂੰ ਇੱਕ ਵਾਰੀ ਡਿਸ਼ ਜ਼ਰੂਰ ਮਿਲੇਗੀ। ਚਾਹ ਦੀ ਜਗ੍ਹਾ ਚਾਹ ਕੌਫੀ ਨਾਲ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉਹਨਾਂ ਨੂੰ ਦੱਸੋ ਤੇ ਤੁਹਾਨੂੰ ਦੇਣਗੇ, ਪਰ ਇਹ ਬਾਫਲੇ ਜ਼ਰੂਰ ਬਣਾ ਕੇ ਦੇਣਗੇ ਕਿ ਹਾਂ, ਉਹ ਦੇਸੀ ਘਿਓ ਨਾਲ ਜ਼ਰੂਰ ਕਰਦੇ। ਇਹ ਹੈ ਵੀ ਜਿਵੇਂ ਦੇਸੀ ਘਿਓ ਪਿਘਲਾਇਆ ਨਹੀਂ ਹੋਇਆ, ਉਹ ਪਿਘਲਾ ਕੇ ਦਿੰਦੇ। ਮੈਂ ਇਹਨੂੰ ਪਿਘਲਾਓ ਚਾਹੇ ਨਾ ਪਿਘਲਾਓ, ਇੱਦਾਂ ਹੀ ਖਾਧਾ ਜਾਂਦਾ ਹੈ, ਬਹੁਤ ਸਵਾਦ ਲੱਗੇਗਾ। ਦਿਲ ਤਾਂ ਕਰ ਰਿਹਾ ਕਿ ਫਟਾਫਟ ਚੱਕੀਏ ਤੇ ਆਪਾਂ ਇਹਨੂੰ ਖਾ ਲਈਏ। ਮੱਕੀ ਦੇ ਆਟੇ ਵਿੱਚ ਆਪਾਂ ਮੇਥੀ ਕੱਟ ਕੇ ਪਾਈ, ਇਹਦੇ ਵਿੱਚ ਨਮਕ ਪਾਇਆ, ਹਰੀ ਮਿਰਚ ਪਾਈ ਔਰ ਇਹਦੇ ਵਿੱਚ ਹੀ ਆਪਾਂ ਥੋੜ੍ਹੀ ਜਿਹੀ ਸੌਂਫ ਪਾਣੀ ਹੈ। ਬਹੁਤ ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਸੌਂਫ ਪਾਓ, ਇੱਕ ਚਮਚ ਸੌਂਫ ਪਾਓਗੇ, ਸੌਂਫ ਦਾ ਆਪਣਾ ਟੇਸਟ ਹੈ। ਸਾਬਤ ਜੀਰਾ ਪਾਓ ਇਹ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਜ਼ਿਆਦਾ ਆਪਣੇ ਪੇਟ ਲਈ ਅੱਛੀਆਂ। ਚਮਚ ਦਾ ਚੌਥਾ ਹਿੱਸਾ ਆਪਾਂ ਜੀਰਾ ਪਾਇਆ, ਨਮਕ ਪਾਇਆ ਹੋਇਆ। ਲਾਲ ਮਿਰਚ ਜੇ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ 'ਚ ਲਾਲ ਮਿਰਚ ਵੀ ਪਾ ਸਕਦੇ ਹੋ। ਹਿੰਗ ਪਾਓ ਥੋੜ੍ਹੀ ਜਿਹੀ, ਆਪਾਂ ਇਹਦੇ 'ਚ ਹਿੰਗ ਪਾਣੀ ਹੈ। ਇਹ ਮੈਂ ਢੱਕਣ ਦੇ ਹਿਸਾਬ 'ਤੇ ਹੀ ਪਾ ਲਾਂਗੀ। ਆ ਦੇਖੋ, ਚਮਚ ਦਾ ਚੌਥਾ ਹਿੱਸਾ ਹੀ ਬਣਿਆ। ਆਪਾਂ ਇਹਦੇ 'ਚ ਹਿੰਗ ਪਾ ਲੈਣੀ ਹੈ। ਉਹ ਜਿਹੜੀਆਂ ਚੀਜ਼ਾਂ ਆਪਾਂ ਮਿਲਾ ਪਾ ਰਹੇ ਹਾਂ ਨਾ, ਇਹ ਆਪਣੀ ਸਿਹਤ ਲਈ ਔਰ ਆਪਣੇ ਲਈ ਬਹੁਤ ਜ਼ਿਆਦਾ ਅੱਛੇ ਜੋ ਆਪਾਂ ਇਹ ਬਣਾ ਰਹੇ ਹਾਂ। ਇਸ ਵਿੱਚ ਆਪਾਂ ਥੋੜ੍ਹਾ ਜਿਹਾ ਹੀ 4-5 ਚਮਚ ਆਪਾਂ ਇਹਦੇ 'ਚ ਦਹੀਂ ਪਾਉਣਾ ਹੈ। ਦਹੀਂ ਨਾਲ ਇਹ ਬੜੀ ਸੌਫਟ ਹੋ ਜਾਏਗੀ। ਮੱਕੀ ਦੀ ਰੋਟੀ ਤਾਂ ਵੈਸੇ ਬੜੀ ਸੌਫਟ ਬਣਦੀ ਹੈ। ਤੁਸੀਂ ਇਹਨੂੰ ਆਪਣੀ ਮਰਜ਼ੀ ਨਾਲ ਜਿਸ ਤਰ੍ਹਾਂ ਵੀ ਬਣਾਉਣਾ ਚਾਹੁੰਦੇ ਹੋ, ਪਰ ਬਣਾ ਲਓਗੇ ਨਾ, ਤੇ ਇਸ 'ਚ ਲਗਭਗ ਆਪਾਂ ਇਹ 1.5 ਚਮਚ ਜਾਂ 1 ਚਮਚ ਆਪਾਂ ਕੋਈ ਵੀ ਆਇਲ ਪਾਉਣਾ। ਮੈਂਨੇ ਓਲੀਵ ਆਇਲ ਪਾਇਆ, ਤੁਸੀਂ ਕੋਈ ਵੀ ਆਇਲ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ। ਮੈਨੂੰ ਓਲੀਵ ਆਇਲ ਦੀ ਥੋੜ੍ਹੀ ਜ਼ਿਆਦਾ ਅੱਛਾ ਲੱਗਦਾ ਪਾਣਾ। ਸੋ ਅਜਵੈਨ ਪਾਈ, ਮਿਰਚ ਪਾਈ, ਇਹਨੂੰ ਸਾਰੇ ਨੂੰ ਆਪਾਂ ਅੱਛੀ ਤਰ੍ਹਾਂ ਗੁੰਨ ਲੈਣਾ। ਜੇਕਰ ਤੁਹਾਨੂੰ ਨੀਡ ਲੱਗੇ ਇਸ 'ਚ ਪਾਣੀ ਦੀ, ਤੇ ਇਹ ਸਿਰਫ ਮੱਕੀ ਦੇ ਆਟੇ ਦੀ ਨਹੀਂ ਬਣਦੀ, ਇਸ 'ਚ ਤੁਸੀਂ ਸੂਜੀ ਪਾ ਸਕਦੇ ਹੋ। ਨਾਲ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਲਿਆ, ਵੇਸਣ ਪਾ ਲਿਆ, ਸੂਜੀ ਪਾ ਲਈ, ਇਹ ਤੁਸੀਂ ਆਪਣਾ ਬਣਾ ਸਕਦੇ ਹੋ। ਪਰ ਇਹਨੂੰ ਸਿਰਫ ਇਕੱਲੇ ਮੱਕੀ ਦੇ ਆਟੇ ਨਾਲ ਵੀ ਬਣਾ ਸਕਦੇ ਹੋ ਤੇ ਸੂਜੀ ਤੇ ਵੇਸਣ ਵੀ ਪਾ ਕੇ ਬਣਾ ਸਕਦੇ ਹੋ। ਮੈਂ ਸਿਰਫ ਮੱਕੀ ਦੇ ਆਟੇ ਦੀ ਬਣਾ ਰਹੀ ਹਾਂ। ਇਹ ਤੁਸੀਂ ਇਹ 'ਚ ਕੁਛ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡਾ ਆਪਣੀ ਹੈ, ਕਿਉਂਕਿ ਕਈ ਚੀਜ਼ਾਂ ਅਵੋਇਡ ਕਰਦਾ ਬੰਦਾ, ਕਈ ਨਹੀਂ ਸੂਜੀ ਖਾਂਦੇ ਹਨ, ਤੇ ਆਪਾਂ ਉਹਨੂੰ ਸਕਿਪ ਕਰ ਸਕਦੇ ਹਾਂ। ਮੈਂ ਸਿਰਫ ਔਰ ਸਿਰਫ ਮੱਕੀ ਦਾ ਆਟਾ ਹੀ ਯੂਜ਼ ਕਰ ਰਹੀ ਹਾਂ। ਇਹਦੇ 'ਚ ਆਪਾਂ ਸਾਰੇ ਮਸਾਲੇ ਪਾ ਲਏ, ਸੁੱਕੇ ਵੀ, ਮੇਥੀ ਵੀ। ਇਹਨੂੰ ਆਪਾਂ ਅੱਛੀ ਤਰ੍ਹਾਂ ਲਗਾਤਾਰ 4-5 ਮਿੰਟ ਤੁਸੀਂ ਇਹਨੂੰ ਅੱਛੀ ਤਰ੍ਹਾਂ ਇਹਦਾ ਡੋ ਬਣਾਉਂਦੇ ਰਹੋ, ਕਿਉਂਕਿ ਜਿੰਨਾ ਆਪਾਂ ਇਹਨੂੰ ਮਸਲ ਮਸਲ ਕੇ ਡੋ ਬਣਾਵਾਂਗੇ ਨਾ, ਉਨੇ ਹੀ ਆਪਣੇ ਇਹ ਰਾਜਸਥਾਨੀ ਡਿਸ਼ ਹੈ।
ਕਿਉਂਕਿ ਰਾਜਸਥਾਨ 'ਚ ਕਾਮਨ ਹੈ, ਹਰ ਘਰ 'ਚ ਨਾ ਇਹ ਬਣਦੀ ਹੈ। ਆਪਣੇ ਇੱਥੇ ਨਹੀਂ ਬਣਾਉਂਦੇ, ਪਰ ਰਾਜਸਥਾਨ ਵਾਲੇ ਇਹ ਬਹੁਤ ਜ਼ਿਆਦਾ ਡਿਸ਼ ਬਣਦੀ ਹੈ। ਸੋ ਆਪਾਂ ਵੀ ਅੱਜ ਰਾਜਸਥਾਨ ਦੇ ਹਿਸਾਬ ਤੇ ਬਣਾ ਰਹੇ ਹਾਂ। ਇਹਨੂੰ ਅੱਛੀ ਤਰ੍ਹਾਂ ਜਿੰਨਾ ਮਲ ਸਕਦੇ ਹੋ ਨਾ, ਇਹਨੂੰ ਕੁੱਟ-ਕੁੱਟ ਕੇ ਇਹਨੂੰ ਇੰਨਾ ਕੁੱਟੋ, ਇੰਨਾ ਕੁੱਟੋ ਕਿ ਇਹਦੇ ਦੇਖਣਾ ਬਹੁਤ ਸੌਫਟ ਔਰ ਅੱਛੇ ਬਣਨਗੇ। ਮੈਨੂੰ ਤਾਂ ਪਾਣੀ ਦੀ ਨੀਡ ਫੀਲ ਹੋਈ ਨਹੀਂ। ਜੇ ਤੁਹਾਨੂੰ ਪਾਣੀ ਦੀ ਨੀਡ ਹੋਵੇ ਵੀ ਆਪਣੇ ਕੋਲ ਦਹੀਂ ਥੋੜ੍ਹਾ ਜਿਹਾ, ਮੇਰੇ ਤਾਂ ਦਹੀਂ ਦੇ ਨਾਲ ਹੀ ਇਹ ਸਾਰਾ ਹੋ ਗਿਆ, ਡੋ ਬਣ ਗਿਆ। ਜੇ ਤੁਹਾਡਾ ਡੋ ਨਾ ਬਣੇ ਤੇ ਤੁਸੀਂ ਇਹਦੇ 'ਚ ਪਾਣੀ ਜਿਹੜਾ ਯੂਜ਼ ਕਰਨਾ ਨਾ, ਉਹ ਪਾਣੀ ਹਮੇਸ਼ਾ ਕੋਸਾ ਕਰੀਦਾ। ਜਦੋਂ ਵੀ ਮੱਕੀ ਦੀ ਰੋਟੀ ਬਣਾਉਣੀ ਜਾਂ ਮੱਕੀ ਦਾ ਆਟੇ ਦਾ ਕੁਛ ਵੀ ਬਣਾ ਰਹੇ ਹੋ ਨਾ, ਕੁਛ ਵੀ ਮੀਨਸ ਕੁਛ ਵੀ, ਉਹ ਫਿਰ ਤੁਸੀਂ ਉਹਦੇ ਵਾਸਤੇ ਕੋਸਾ ਪਾਣੀ ਲੈਣਾ। ਕੋਸਾ ਮੀਨਸ ਗੁਨਗੁਨਾ ਪਾਣੀ। ਗੁਨਗੁਨਾ ਪਾਣੀ ਦੇ ਨਾਲ ਹੀ ਮੱਕੀ ਦਾ ਡੋ ਤਿਆਰ ਹੁੰਦਾ ਹੈ। ਜੇ ਠੰਡੇ ਨਾਲ ਕਰੋਗੇ ਨਾ, ਉਹ ਅੱਛਾ ਨਹੀਂ ਬਣੇਗਾ। ਉਹਦੀ ਨਾ ਰੋਟੀ ਅੱਛੀ ਬਣਦੀ ਹੈ ਜਾਂ ਕੁਛ ਵੀ ਤੁਸੀਂ ਉਹਦਾ ਬਣਾ ਰਹੇ ਹੋ, ਨਾ ਉਹ ਟੇਸਟੀ ਬਣੇਗਾ ਤੇ ਨਾ ਹੀ ਉਹ ਸੌਫਟ ਬਣੇਗਾ। ਕੋਸੇ ਪਾਣੀ ਨਾਲ, ਗੁਨਗੁਨੇ ਪਾਣੀ ਨਾਲ ਹੀ ਕਰਨਾ। ਹੱਥਾਂ ਦੇ ਉੱਤੇ ਥੋੜ੍ਹਾ ਜਿਹਾ ਆਪਾਂ ਆਇਲ ਲਗਾਉਣਾ। ਆਇਲ ਇਹ ਲਾਣਾ, ਆਪਣੇ ਹੱਥ ਆਇਲੀ ਕਰ ਲੈਣੇ। ਮੈਂਨੇ ਪਹਿਲਾਂ ਹੱਥ ਧੋ ਲਏ, ਤੁਸੀਂ ਹੱਥ ਦੀ ਹਥੇਲੀ ਤੇ ਆਇਲ ਲਗਾ ਲਓ। ਫਿਰ ਆਪਾਂ ਇਹਨੂੰ ਥੋੜ੍ਹਾ, ਬਹੁਤ ਵੱਡਾ ਵੱਡਾ ਨਹੀਂ, ਛੋਟੇ ਛੋਟੇ ਹੀ ਆਪਾਂ ਪੇੜੇ ਲੈਣੇ ਆ। ਇਹਦੇ ਨਾਲ ਇਹ ਹੈ ਕਿ ਕਿਉਂਕਿ ਇਹਨੇ ਨਾ ਆਪਾਂ ਇਹਨੂੰ ਸਟੀਮ ਕਰਨਾ ਹੈ। ਸਟੀਮ ਜਦੋਂ ਕਰਾਂਗੇ ਨਾ ਤੇ ਇਹਨੇ ਡਬਲ ਹੋ ਜਾਣਾ ਹੈ। ਇੱਦਾਂ ਤੁਸੀਂ ਕੁਝ ਬਣਾ ਲਓ ਜੀ, ਜਿੱਦਾਂ ਆਪਾਂ ਮੇਦੂ ਵੜਾ ਬਣਾਉਂਦੇ ਨਾ, ਉੱਦਾਂ ਹੀ ਆਪਾਂ ਇਹਦੇ 'ਚ ਉਂਗਲ ਦੇ ਦਾਂਗੇ। ਦੋਨੋਂ ਪਾਸੇ ਦਾ ਕੱਟ ਜਿਹਾ ਪੈ ਜੇ ਉਂਗਲ ਦਾ, ਉਂਗਲ ਪਾ ਕੇ ਨਾ ਆਪਾਂ ਇਹਨੂੰ ਇਸ ਤਰ੍ਹਾਂ ਹੋਲ ਜਿਹਾ ਕਰ ਦੇਣਾ। ਇਸ ਤਰ੍ਹਾਂ ਸਾਰੇ ਆਪਾਂ ਮੇਦੂ ਵੜੇ ਵਾਂਗੂ ਇੱਦਾਂ ਟਿੱਕੀ ਬਣਾਈ, ਵਿੱਚ ਆਪਾਂ ਉਂਗਲ ਕਰਤੀ। ਇਸ ਤਰ੍ਹਾਂ ਦੀ ਸ਼ੇਪ ਬਣਾਉਣੀ ਹੈ। ਸਾਰੇ ਇਸ ਤਰ੍ਹਾਂ ਬਣਾ ਕੇ ਆਪਾਂ ਇਹਨੂੰ ਅਲੱਗ ਪਲੇਟ 'ਚ ਆਪਾਂ ਰੱਖੀ ਜਾਵਾਂਗੇ। ਇੱਦਾਂ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਕੱਢ ਕੇ ਬਣਾ ਬਣਾ ਕੇ ਰੱਖੀ ਜਾ ਰਹੇ ਹਾਂ, ਕਿਉਂਕਿ ਜਿੰਨੇ ਵੱਡੇ ਹੋਣਗੇ ਨਾ, ਫਿਰ ਇਹਨਾਂ ਨੇ ਹੋਰ ਵੱਡੇ ਹੋਏ ਨਾ, ਫਿਰ ਤੁਹਾਨੂੰ ਦੇਖਣ 'ਚ ਨਹੀਂ ਅੱਛੇ ਲੱਗਣੇ। ਮੇਨ ਗੱਲ ਤੇ ਇਹ ਹੈ ਕਿ ਸਾਨੂੰ ਦੇਖਣ 'ਚ ਨਹੀਂ ਅੱਛੇ ਲੱਗਦੇ। ਕਿ ਇਹਨਾਂ ਨੂੰ ਇੱਦਾਂ ਗੋਲ ਕੀਤਾ ਤੇ ਇਹਦੇ 'ਚ ਆਪਾਂ ਉਂਗਲ ਕਰਤੀ। ਉਂਗਲ ਕਰਨੀ ਤਾਂ ਸਭ ਨੂੰ ਬਹੁਤ ਆਸਾਨ ਆਈ ਲੱਗਦੀ ਹੈ, ਚਾਹੇ ਕਿਸੇ ਗੱਲ 'ਚ ਹੋਵੇ, ਚਾਹੇ ਕਿਸੇ ਮਟੀਰੀਅਲ ਬਣਾਉਣ ਵਾਲੀ ਚੀਜ਼ 'ਚ ਹੋਵੇ, ਹਰ ਗੱਲ 'ਚ ਆਪਾਂ ਨੂੰ ਉਂਗਲ ਕਰਨ ਦੀ ਆਦਤ ਹੁੰਦੀ ਹੈ, ਹੈ ਨਾ? ਇੰਡੀਅਨਸ ਆ, ਚਾਹੇ ਫੋਰਨਰ ਹੋਵੇ, ਚਾਹੇ ਇੰਡੀਅਨ ਹੋਵੇ, ਆਪਾਂ ਨੂੰ ਇਹ ਆਦਤ ਹੁੰਦੀ ਹੈ। ਹਿਊਮਨ ਆ ਨਾ, ਹਰ ਹਿਊਮਨ ਨੂੰ ਕੋਈ ਨਾ ਕੋਈ ਆਦਤ ਤਾਂ ਹੁੰਦੀ ਹੈ। ਇਸ ਤਰ੍ਹਾਂ ਆਪਾਂ ਟਿੱਕੀ ਬਣਾ ਕੇ, ਹੁਣ ਦੇਖੋ ਮੇਥੀ ਹੈ ਨਾ, ਤਾਂ ਅੱਜ ਕੱਲ੍ਹ ਤਾਂ ਮੇਥੀ ਬੜੇ ਆਰਾਮ ਨਾਲ ਮਿਲ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਉਂਗਲ ਕਰੇ। ਗੁਜਰਾਤ ਜਿਹੜੇ ਆ, ਗੁਜਰਾਤ 'ਚ ਵੀ ਬਹੁਤ ਜ਼ਿਆਦਾ ਸਟੀਮ ਵਾਲੀਆਂ ਚੀਜ਼ਾਂ ਖਾਂਦੇ ਆ, ਤੇ ਇੱਥੇ ਰਾਜਸਥਾਨ ਵਾਲਾ ਥੋੜ੍ਹੇ ਸਪਾਈਸੀ ਜ਼ਿਆਦਾ ਖਾਂਦੇ ਆ। ਹਰ ਚੀਜ਼ 'ਚੋਂ ਲਾਲ ਮਿਰਚ ਬਹੁਤ ਯੂਜ਼ ਕਰਦੇ ਆ, ਪਰ ਮੈਂ ਇੰਨਾ ਲਾਲ ਮਿਰਚ ਨਹੀਂ ਖਾਂਦੀ। ਸੋ ਬਟ ਮੈਂ ਹਰੀ ਮਿਰਚ ਜ਼ਿਆਦਾ ਪਾ ਕੇ ਖੁਸ਼ ਹਾਂ। ਤੇ ਉਹ ਹੈ ਕਿ ਹਰੀ ਮਿਰਚ ਵੀ ਪਾਉਂਦੇ ਆ, ਪਰ ਜਦੋਂ ਮੈਂ ਖਾਧੇ ਸੀ ਤੇ ਉਹਨਾਂ ਨੇ ਹਰੀ ਮਿਰਚ ਦੇ ਨਾਲ ਨਾਲ ਲਾਲ ਮਿਰਚ ਵੀ ਪਾਈ ਸੀ। ਪਰ ਹਰੇਕ ਦੀ ਆਪਣੀ ਪਸੰਦ ਹੈ, ਹੈ ਨਾ? ਜੇ ਤੁਸੀਂ ਪਾਣਾ ਚਾਹੋ, ਸਾਰੇ ਮਸਾਲੇ ਪਾਣੇ ਆ। ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਅਜਵੈਨ, ਜੀਰਾ, ਨਮਕ, ਲਾਲ ਮਿਰਚ, ਚਾਟ ਮਸਾਲਾ, ਹਿੰਗ, ਸੌਂਫ, ਗਰਮ ਮਸਾਲਾ, ਇਹ ਸਭ ਕੁਝ ਪਾਣਾ ਬਹੁਤ ਜ਼ਰੂਰੀ ਹੈ। ਮੇਥੀ, ਕਿਉਂਕਿ ਆਪਾਂ ਮੇਥੀ ਦਾ ਤਾਂ ਆਪਾਂ ਬਣਾ ਹੀ ਰਹੇ ਹਾਂ ਨਾ ਮੱਕੀ ਦਾ ਆਟੇ ਦੇ ਨਾਲ। ਸੂਜੀ, ਵੇਸਣ ਕੁਛ ਵੀ ਲੈ ਸਕਦੇ ਹੋ। ਮੈਂ ਸਿਰਫ ਮੱਕੀ ਦਾ ਆਟਾ ਲਿੱਤਾ ਹੈ। ਇਹ ਤੁਹਾਡੀ ਮਰਜ਼ੀ ਹੈ ਕਿ ਆਪਾਂ ਮੱਕੀ ਦੇ ਆਟਾ ਵੀ ਲੈਣ ਦੇ ਨਾਲ ਆਪਾਂ ਸੂਜੀ ਦਾ ਵੀ ਬਣਾ ਸਕਦੇ ਹੋ। ਜੇ ਸੂਜੀ ਬਣਾਉਣੀ ਤਾਂ ਮੱਕੀ ਦਾ ਆਟਾ ਬਹੁਤ ਜ਼ਰੂਰੀ ਹੈ, ਉਹਦੇ ਨਾਲ ਸੂਜੀ ਜਾਂ ਵੇਸਣ ਲੈਣਾ। ਥੋੜ੍ਹਾ ਉਹ ਲੈ ਲਓ ਵੇਸਣ, ਥੋੜ੍ਹਾ ਜਿਹਾ ਸੂਜੀ ਦਾ ਆਟਾ ਲੈ ਲਿਆ, ਸੂਜੀ ਲੈ ਲਈ, ਸੋਰੀ। ਤੇ ਇਹ ਹੈ ਕਿ ਉਹਨੂੰ ਜਦੋਂ ਸੂਜੀ ਪਾਉਂਗੇ ਨਾ, ਫਿਰ ਥੋੜ੍ਹੀ ਦੇਰ ਉਹਨੂੰ ਜੋ ਦਹੀਂ ਪਾ ਲਿਆ, ਉਹਨੂੰ ਪਾਣੀ ਨਾਲ ਜ਼ਰੂਰ ਕਰਨਾ ਪਏਗਾ, ਕਿਉਂਕਿ ਸੂਜੀ ਪਾਣੀ ਬਹੁਤ ਪੀਂਦੀ ਹੈ। ਤੇ ਜਿੰਨਾ ਦਹੀਂ ਪਾਇਆ, ਉਹਨੇ ਤਾਂ ਸਾਰਾ ਪੀ ਜਾਣਾ ਹੈ, ਹੈ ਨਾ? ਤੇ ਉਹਦਾ ਫਿਰ ਡੋ ਇੰਨਾ ਸੋਹਣਾ ਨਹੀਂ ਰਹਿਣਾ, ਇਸ ਲਈ ਉਹਦੇ ਨੂੰ ਪਾਣੀ 'ਚ ਗੁੰਨਣਾ ਪਏਗਾ। ਇਹ ਆਪਾਂ ਸਾਰੇ ਦੇ ਸਾਰੇ ਆਪਾਂ ਇਹਦੇ ਇੱਦਾਂ ਰੋਲ ਬਣਾ ਲਏ ਔਰ ਵਿੱਚ ਫਿੰਗਰ ਲਗਾ ਕੇ ਆਪਾਂ ਮੇਦੂ ਵੜੇ ਵਾਂਗੂ ਇਸ ਤਰ੍ਹਾਂ ਕਰ ਲਏ। ਛੇਦ ਵਾਲੀ ਟਰੇ ਵੀ ਮਿਲਦਾ, ਮੇਰੇ ਕੋਲ ਸਟੀਮਰ ਹੈ, ਮੈਂ ਸਟੀਮਰ ਤੇ ਕਰਦੀ ਹਾਂ। ਆਪਾਂ ਓਇਲ ਲਿੱਤਾ, ਓਇਲ ਵਾਲਾ ਬਰੱਸ਼ ਇਸ ਤੇ ਆਪਾਂ ਸਾਰੇ ਤੇ ਲਗਾ ਲੈਣਾ ਹੈ, ਤਾਂ ਜੋ ਆਪਣੇ ਜਿਹੜੇ ਆਪਾਂ ਬਣਾਏ ਆ, ਹੈ ਨਾ, ਉਹਨੂੰ ਆਪਾਂ ਨੂੰ ਮੱਕੀ ਦੇ ਆਟੇ ਦੇ, ਉਹਨੂੰ ਆਪਾਂ ਸਟੀਮ ਕਰਨਾ ਹੈ। ਸਟੀਮ ਕਰਨ ਲੱਗਿਆ ਨੀਚੇ ਇਹ ਚਿਪਕੇ ਨਾ, ਇਸ ਲਈ ਆਪਾਂ ਇਹਨੂੰ ਓਇਲਿੰਗ ਕਰ ਦੇਣੀ ਹੈ। ਥੋੜ੍ਹੀ ਓਇਲ ਕਰ ਲੈਣਾ, ਇਹਦੇ ਸਾਰੇ ਪਾਸੇ ਕਰ ਦੇਣੇ। ਇਹ ਨਹੀਂ ਕਿ ਸਿਰਫ ਇੱਥੇ ਜਾਲੀ ਤੇ ਹੀ ਰੱਖਣਾ। ਜਾਲੀ ਵਾਲੀ ਥਾਲ ਵੀ ਮਿਲਦਾ ਹੈ, ਜੋ ਉਹ ਜਾਲੀ ਵਾਲੀ ਥਾਲ ਰੱਖਣ ਲਈ ਕੜਾਹੀ 'ਚ ਜਾਂ ਕਿਸੇ ਪਤੀਲੇ 'ਚ ਤੁਸੀਂ ਪਾਣੀ ਪਾਓ ਤੇ ਫਿਰ ਉਸ ਦੇ ਉੱਤੇ ਉਹ ਥਾਲ ਰੱਖ ਦਿਓ, ਜਿਸ 'ਚ ਮੋਰੀਆਂ ਹੋਣ, ਇਸ ਤਰ੍ਹਾਂ ਛੇਦ ਹੋਣ, ਉਹ ਰੱਖ ਸਕਦੇ ਹੋ। ਤੇ ਮੈਂ ਇਸ ਤਰ੍ਹਾਂ ਰੱਖ ਲਿਆ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਤੇ ਸਾਰੇ ਤੇ ਆਪਾਂ ਓਇਲ ਲਗਾਉਣਾ ਹੈ। ਦੇਖੋ, ਇਹ ਚਿਕਨਾ ਕਰ ਲੈਣਾ ਥੋੜ੍ਹਾ ਜਿਹਾ।
ਸਟੀਮਰ ਪੈਨ ਰੱਖਿਆ, ਉਹਦੇ 'ਚ ਆਪਾਂ 2 ਗਲਾਸ ਪਾਣੀ ਪਾਤਾ। ਆਪਣਾ ਸਟੀਮਰ ਗਰਮ ਹੋ ਗਿਆ ਸੀ, ਇਸ ਲਈ ਇਹ ਦੇਖੋ, ਇਹਦੇ 'ਚ ਇੱਕ ਗਲਾਸ ਪਹਿਲਾਂ ਪਾਇਆ, ਇਹ ਆਪਾਂ ਇਹਦੇ 'ਚ 2 ਗਲਾਸ ਪਾਣੀ ਪਾ। ਆਪਣਾ ਪਾਣੀ ਜ਼ਰੂਰ ਗਰਮ ਹੋਇਆ, ਪਰ ਹਾਲੇ ਉਬਲਿਆ ਨਹੀਂ। ਪਰ ਤੁਸੀਂ ਇਹਦੇ ਉੱਤੇ ਛਲਨੀ ਰੱਖ ਸਕਦੇ ਹੋ, ਜਿਹੜੀ ਸਟੀਮਰ ਦੀ ਹੁੰਦੀ ਹੈ, ਜਿਸ ਨੂੰ ਆਪਾਂ ਓਇਲ ਲਗਾਇਆ, ਓਇਲਿੰਗ ਕੀਤੀ ਨਾ, ਉਸ ਨੂੰ ਰੱਖ ਦੇਣਾ। ਇਸ ਦੇ ਵਿੱਚ ਜਿਹੜੇ ਆਪਾਂ ਬਣਾਏ ਹੈ ਇਹ, ਹੈ ਨਾ, ਇਹ ਆਪਾਂ ਢੋਕਲਾ, ਆਪਾਂ ਇਹਦਾ ਮੱਕੀ ਦੇ ਆਟੇ ਦਾ ਢੋਕਲਾ ਬਣਾਇਆ, ਇਹਨੂੰ ਆਪਾਂ ਇਹਦੇ 'ਚ ਰੱਖ ਦੇਣਾ ਤਾਂ ਜੋ ਇਹ ਸਟੀਮ ਹੋ ਜਾਣ।
ਰਾਜਸਥਾਨ ਤੁਸੀਂ ਕਿਸੇ ਦੇ ਵੀ ਘਰ ਜਾਓਗੇ ਨਾ, ਤੁਹਾਨੂੰ ਇਹ ਜ਼ਰੂਰ ਖਿਲਾਉਣਗੇ। ਮਤਲਬ ਇਹ ਹੈ ਕਿ ਆਪਣੀ ਡਿਸ਼ ਹੈ, ਇਸ ਲਈ ਇਹਨੂੰ ਆਪਾਂ ਬਣਾਉਂਦੇ ਆ। ਇਸ ਦੇ ਉੱਤੇ ਆਪਾਂ ਲਿਡ ਰੱਖਤੀ। 10-15 ਮਿੰਟ ਤੁਸੀਂ ਇਹਨੂੰ ਬੋਇਲ ਹੋਣ ਦਿਓ ਔਰ ਇਹ ਸਟੀਮ ਹੋ ਲੈਣ ਦਿਓ, ਬੋਇਲ ਹੁੰਦੇ ਆ। ਫਿਰ ਤੁਸੀਂ ਚੈੱਕ ਕਰ ਲਾਂਗੇ ਆਪਾਂ ਸਟੀਮਰ ਦੇ ਉੱਪਰਲੀ ਚੱਕ ਕੇ ਲਿਡ ਨੂੰ ਚਾਕੂ ਨਾਲ ਥੋੜ੍ਹਾ ਜਿਹਾ ਜਾਂ ਟੂਥਪਿਕ ਨਾਲ ਟੈਸਟ ਕਰ ਲੈਂਗੇ। ਜੇ ਤਾਂ ਹੋ ਗਏ ਠੀਕ ਹੈ, ਨਹੀਂ ਤੇ ਆਪਾਂ 1-2 ਮਿੰਟ ਵਾਸਤੇ ਸਾਨੂੰ ਲਿਡ ਫੇਰ ਰੱਖਣੀ ਪਏਗੀ ਉੱਪਰ। ਆਪਣੇ ਪੂਰੇ 15 ਮਿੰਟ ਹੋ ਗਏ, ਆਪਾਂ ਹੁਣ ਚੈੱਕ ਕਰਦੇ ਹਾਂ। ਇਹਦੀ ਲਿਡ ਉਤਾਰਦੇ ਹਾਂ, ਆਪਾਂ ਪੂਰਾ ਟੈਸਟ ਕਰ ਲੈਂਦੇ ਹਾਂ, ਦੂਜੇ 'ਚ ਵੀ ਕਰ ਲੈਂਦੇ ਹਾਂ। ਮੈਂ ਸਾਰਿਆਂ 'ਚ ਟੈਸਟ ਕਰ ਲੈਂਦੀ ਵੀ ਕੋਈ ਰਹਿ ਨਾ ਗਿਆ ਹੋਵੇ। ਸਾਰੇ ਹਾਲ ਤੱਕ ਦੇਖੋ, ਆਪਣਾ ਫੋਰਕ ਬਿਲਕੁਲ ਸਾਫ਼ ਆ ਰਿਹਾ। ਇਹ ਦੇਖੋ, ਵਿੱਚ ਲਗਾ ਕੇ ਆਪਣੀ ਐਨ ਉਹਦੇ ਵਿੱਚ ਲਗਾ ਕੇ ਐਨ ਸਾਫ਼ ਆਇਆ। ਇਸ ਦਾ ਮਤਲਬ ਸਾਡੇ ਇਹ ਬਣ ਗਏ ਬਾਫਲੇ। ਇਸ ਨੂੰ ਆਪਾਂ ਦੁਬਾਰਾ ਤੋਂ ਢੱਕ ਦਾਂਗੇ, ਲਿਡ ਲਗਾ ਕੇ ਗੈਸ ਬੰਦ ਕਰ ਦਾਂਗੇ ਔਰ ਇਹਨੂੰ ਆਪੇ ਥੋੜ੍ਹੀ ਦੇਰ ਵਿੱਚ ਠੰਡਾ ਹੋ ਜੇ ਥੋੜ੍ਹਾ ਜਿਹਾ। ਜਦੋਂ ਠੰਡਾ ਹੋ ਜਾਏ, ਫਿਰ ਆਪਾਂ ਇਹਨੂੰ ਡੀਮੋਲਡ ਕਰਾਂਗੇ। ਮਤਲਬ ਡੀਮੋਲਡ ਮੀਨਸ ਆਪਾਂ ਇਹਦੇ ਵਿੱਚੋਂ ਬਾਹਰ ਕੱਢਾਂਗੇ ਤੇ ਪਲੇਟ 'ਚ ਰੱਖਾਂਗੇ। ਇਹਨੂੰ 5-10 ਮਿੰਟ ਲਈ ਆਪਣੇ ਇੱਦਾਂ ਹੀ ਰਹਿਣ ਦਿਓ। ਆਪਣੇ ਕੁੱਕ ਹੋ ਚੁੱਕਿਆ ਅੰਦਰੋਂ ਬਹੁਤ ਅੱਛੀ ਤਰ੍ਹਾਂ, ਬਟ ਇਹ ਹੈ ਕਿ ਇਹਨੂੰ ਆਪਾਂ ਹਲੇ ਇਹਦੇ ਵਿੱਚ ਹੀ ਰਹਿਣ ਦੇਣਾ ਗੈਸ ਬੰਦ ਕਰਕੇ।
ਆਪਣੇ ਇੱਥੇ ਕਹਿੰਦੇ ਆ ਢੋਕਲਾ, ਪਰ ਰਾਜਸਥਾਨ ਵਾਲੇ ਪਾਸੇ ਕਹਿੰਦੇ ਇਹਨੂੰ ਬਾਫਲੇ। ਹੁਣ ਆਪਾਂ ਇਹਦੇ ਵਿੱਚੋਂ ਇਹ ਸਾਰੇ ਆਪਣੇ ਬਣ ਗਏ ਜਿਵੇਂ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਕੱਢ ਕੇ ਬੜੇ ਆਰਾਮ ਨਾਲ, ਦੇਖੋ ਆਪਣੇ ਬਣ ਗਏ, ਆਪਾਂ ਇਹਨਾਂ ਨੂੰ ਕੱਢ ਕੇ ਪਲੇਟ 'ਚ ਰੱਖਣਾ ਹੈ। ਬੜੇ ਆਰਾਮ ਨਾਲ ਨਿਕਲ ਜਾਣਗੇ, ਕੋਈ ਮੁਸ਼ਕਿਲ ਨਹੀਂ ਹੋਏ, ਕਿਉਂਕਿ ਆਪਣੇ ਇਹ ਬਹੁਤ ਅੱਛੀ ਤਰ੍ਹਾਂ ਕੁੱਕ ਹੋ ਚੁੱਕੇ ਆ, ਮਤਲਬ ਸਟੀਮ ਹੋ ਚੁੱਕੇ ਆ। ਜਦੋਂ ਆਪਣੇ ਸਟੀਮ ਅੱਛੀ ਤਰ੍ਹਾਂ ਹੋ ਗਏ ਤੇ ਆਪਾਂ ਇਹਨਾਂ ਨੂੰ ਆਰਾਮ ਨਾਲ ਕੱਢ ਲਾਂਗੇ, ਕੋਈ ਮੁਸ਼ਕਿਲ ਨਹੀਂ ਆਈ। ਸਾਡੇ ਆਰਾਮ ਨਾਲ ਸਾਰੇ ਇਹ ਨਿਕਲ ਆਏ। ਬਟ ਉੱਥੇ ਕੀ ਕਰਦੇ ਆ, ਰਾਜਸਥਾਨ ਤੁਸੀਂ ਜਾਓਗੇ ਨਾ, ਜਦੋਂ ਖਾਓਗੇ, ਵੈਸੇ ਤਾਂ ਤੁਸੀਂ ਇਹਨੂੰ ਉਹ ਦੇਣਗੇ ਦੇਸੀ ਘਿਓ ਦੇ ਨਾਲ, ਦੇਸੀ ਘਿਓ ਦੇ ਨਾਲ ਤੁਸੀਂ ਇਹਨੂੰ ਖਾਣਾ ਹੈ। ਰਾਜਸਥਾਨ ਵਾਲੇ ਪਾਸੇ ਹਰ ਚੀਜ਼ 'ਚ ਦੇਸੀ ਘਿਓ ਬਹੁਤ ਯੂਜ਼ ਕਰਦੇ ਆ। ਜਿਵੇਂ ਲਾਲ ਮਿਰਚ ਬਹੁਤ ਖਾਂਦੇ ਆ ਨਾ, ਉੱਦਾਂ ਹੀ ਇਹ ਲੋਕ ਦੇਸੀ ਘਿਓ ਹੀ ਬਹੁਤ ਯੂਜ਼ ਕਰਦੇ ਆ। ਇਹ ਦੇਖੋ, ਇਹ ਬਾਫਲੇ ਹੈ, ਆਪਣੇ ਢੋਕਲਾ ਹੈ, ਉਹਨਾਂ ਲਈ ਬਾਫਲੇ ਹੈ। ਫਿਰ ਪ੍ਰੀਤ ਪੰਜਾਬੀ ਨੂੰ ਤਾਂ ਕੁਛ ਚੀਜ਼ ਨਵੀਂ ਦਿਖ ਜਾਏ ਤੇ ਆਪਾਂ ਫਟਾਫਟ ਪ੍ਰੀਤ ਪੰਜਾਬੀ ਵਾਲੇ ਬਣਾਉਣ ਲੱਗ ਜਾਂਦੇ ਆ।
ਨਵੀਂ ਡਿਸ਼ ਬਣਾਉਣ ਦਾ ਹਰੇਕ ਨੂੰ ਬਹੁਤ ਸ਼ੌਕ ਹੁੰਦਾ ਹੈ। ਤੁਹਾਡਾ ਵੀ ਦਿਲ ਕਰੇਗਾ ਕਿ ਇਹਨੂੰ ਬਣਾਈਏ। ਤੁਸੀਂ ਆਪਣੇ ਘਰ ਜ਼ਰੂਰ ਬਣਾਓ, ਬਹੁਤ ਆਸਾਨੀ ਨਾਲ। ਤੁਸੀਂ ਵੀ ਆਪਣੇ ਘਰ ਗੈਸਟ ਆਉਣ, ਉਹਨਾਂ ਨੂੰ ਵੀ ਬਣਾ ਕੇ ਖਿਲਾਓ, ਆਪ ਵੀ ਬਣਾਓ, ਆਪਣੇ ਘਰਦਿਆਂ ਨੂੰ ਖਿਲਾਓ
ਔਰ ਤੁਹਾਨੂੰ ਖੁਦ ਨੂੰ ਬੜੀ ਖੁਸ਼ੀ ਹੋਏਗੀ ਜਦੋਂ ਤੁਸੀਂ ਇਹ ਬਣਾ ਲਓਗੇ ਨਾ।
ਬਹੁਤ ਜ਼ਿਆਦਾ ਅੱਛੇ ਲੱਗੇਗਾ ਤੁਹਾਨੂੰ। ਔਰ ਜਦੋਂ ਤੁਸੀਂ ਬਣਾਓਗੇ, ਦੇਖਣਾ, ਤੁਹਾਡੇ ਤੋਂ ਸਭ ਪੁੱਛਣਗੇ ਕਿ ਕਿਸ ਤਰ੍ਹਾਂ ਬਣਾਇਆ, ਇਹ ਕੀ ਚੀਜ਼ ਹੈ, ਕਿਸ ਤਰ੍ਹਾਂ ਬਣਾਇਆ, ਇਹਦੇ 'ਚ ਕੀ ਕੀ ਪਾਇਆ ਤੁਸੀਂ। ਦੇਖਣਾ, ਤੁਹਾਡੇ ਸਾਰੇ ਤਾਰੀਫ ਕਰਨਗੇ। ਜ਼ਰੂਰ ਬਣਾਉਣਾ।
ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ। ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤੇ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕਿਓ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ।